ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਨੀਲਮ ਰਾਣੀ, ਜਾਗਰਣ ਸੁਧਾਰ ਮੰਡਲ ਚੇਅਰਮੈਨ ਜ਼ੋਨ ਬਠਿੰਡਾ, ਤੇ ਨਾਲ ਸਾਡੇ ਖੜੇ ਨੇ ਮਣੀ ਜੀ। ਦੱਸੋ ਜੀ ਮਾੜਾ ਜਿਹਾ ਮੈਨੂੰ ਥੋੜ੍ਹਾ ਧਿਆਨ
ਹਿੰਦੂ ਟਾਈਗਰ ਫੋਰਸ ਸੰਗਠਨ ਦਾ ਮੈਂ ਜੀ ਰਾਸ਼ਟਰੀ ਪ੍ਰਧਾਨ, ਸਾਡੇ ਨਾਲ ਉਪ ਰਾਸ਼ਟਰੀ ਪ੍ਰਧਾਨ ਵਿਨੋਦ ਕੁਮਾਰ ਜੀ ਸੰਗਠਨ ਦੇ, ਜੋ ਕਿ ਇੱਕ ਅਸੀਂ ਖਬਰ ਲਾਈ ਸੀਗੀ, ਜਿਹਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਆ ਫੋਟੋਆਂ ਜੋ ਲੋਕਾਂ ਵੱਲੋਂ ਬੇਅਦਬੀਆਂ ਕੀਤੀਆਂ ਜਾ ਰਹੀਆਂ। ਤੇ ਅਸੀਂ ਜਦੋਂ ਖਬਰ ਲਾਈ, ਅੱਜ ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ ਕਿ ਇਹ ਕਿੱਥੇ ਹੈ, ਤੇ ਸਾਡੇ ਨਾਲ ਸਾਡੇ ਲੀਡਰ ਪ੍ਰਧਾਨ ਜੀ ਖੜੇ ਆ ਤੇ ਇਹ ਕੁਝ ਕਹਿਣਗੇ, ਦੱਸਣਗੇ। ਹਾਂਜੀ ਜੀ, ਨੀਲਮ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇੱਕ ਤਾਂ ਫਿਰ ਵੀ ਜੈ ਸ਼੍ਰੀ ਰਾਮ ਕਹਿੰਦੀ ਸਾਰਿਆਂ ਨੂੰ। ਮੈਂ ਦੱਸਣਾ ਇਹ ਚਾਹੁੰਦੀ ਹਾਂ ਕਿ ਦੇਖੋ ਸਾਡੇ ਹਿੰਦੂ ਸਮਾਜ ਦੀ ਕਿੰਨੀ ਬੇਅਦਬੀ ਹੋ ਰਹੀ ਆ। ਦੇਖੋ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਕਿੱਦਾਂ ਰੋਡ ਦੇ ਉੱਪਰ, ਕਿੱਦਾਂ ਗੰਦ ਦੇ ਉੱਪਰ ਸਿੱਟਿਆ ਨੇ, ਇੱਥੇ ਗੰਦ ਕੀਤਾ ਹੋਇਆ ਹੈ, ਠੀਕ ਹੈ। ਇਹੋ ਜਿਹੇ ਲੋਕ ਪਤਾ ਨਹੀਂ ਇਹ ਕੀ ਕਰਦੇ ਆ, ਕਿੱਥੋਂ ਆਉਂਦੇ ਆ, ਕਿੱਥੋਂ ਉਹਨਾਂ ਦਿਮਾਗ ਦੇ ਚੀਜ਼ ਆਉਂਦੀ ਆ ਕਿ ਅਸੀਂ ਦੇਵੀ ਦੇਵਤਿਆਂ ਨੂੰ ਪੂਜੀਏ ਔਰ ਪੂਜਣ ਤੋਂ ਬਾਅਦ ਅਸੀਂ ਉਹਨਾਂ ਨੂੰ ਅੱਜ ਦੁੱਖ ਆਉਂਦਾ ਦੇਖ ਕੇ, ਜਿਹੜੀ ਮਾਂ ਨੂੰ ਅਸੀਂ ਘਰੇ ਇਸ਼ਨਾਨ ਕਰਾਉਂਦੇ ਹਾਂ, ਮੱਥਾ ਟੇਕਦੇ ਹਾਂ, ਅੱਜ ਆਹ ਕੁੱਤਿਆਂ ਦੀ ਪੋਟੀ ਪਈ ਆ ਇੱਥੇ, ਬਹੁਤ ਗੰਦ ਪਿਆ ਹੈਗਾ ਜੀ, ਸੁੱਟਿਆ ਗਿਆ। ਮੈਨੂੰ ਸਮਝ ਨਹੀਂ ਆਉਂਦੀ ਇਹ ਲੋਕਾਂ ਦੀ ਇਹਨਾਂ ਦਿਮਾਗ ਨੂੰ ਕੀ ਹੋਇਆ। ਪ੍ਰਸ਼ਾਸਨ ਦਾ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਹੈਗਾ, ਠੀਕ ਹੈ ਜੀ। ਕੋਈ ਵੀ ਧਰਮ ਹੋਵੇ, ਕਿਸੇ ਦੀ ਬੇਅਦਬੀ ਹੋਵੇ ਤੇ ਪ੍ਰਸ਼ਾਸਨ ਨੂੰ ਇਹ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ। ਕੀ ਹਾਲ ਹੈ ਜੀ? ਆਹ ਦੇਖੋ, ਇਹ ਥੋੜਾ ਜਿਹਾ 10 ਕੁ ਕਦਮ ਚੱਲ ਕੇ ਹੈ ਜੀ ਇੱਥੇ ਆਹ ਜਿਹੜੀ ਚੀਜ਼ ਆ।
ਪੁਲਿਸ ਚੌਕੀ ਦੇ ਦੋਵੇਂ ਸਾਈਡ।
ਪੁਲਿਸ ਚੌਂਕੀ ਦੋਨੋਂ ਸਾਈਡ, ਪੁਲਿਸ ਚੌਂਕੀ ਵਿਚਾਲੇ ਆ ਜੀ। ਕੀ ਇਹਨਾਂ ਨੂੰ ਕਦੇ ਵੀ ਪਤਾ ਨਹੀਂ ਲੱਗਦਾ? ਇੱਧਰ ਕੈਮਰਾ ਘੁਮਾਇਓ ਜੀ। ਕੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਚੱਲਦਾ ਕਿ ਇੱਥੇ ਗੱਟੇ ਖੋਲ ਕੇ ਦੇਵੀ ਦੇਵਤੇ ਦੀਆਂ ਫੋਟੋਆਂ ਸਿੱਟੀਆਂ ਜਾ ਰਹੀਆਂ? ਹੋਰ ਪਰਚਾ ਕਰਨਾ ਹੋਵੇ ਤਾਂ 1 ਮਿੰਟ 'ਚ ਪਰਚਾ ਹੋ ਜਾਂਦਾ, ਇਹਨਾਂ ਲੋਕਾਂ ਤੇ ਕਿਉਂ ਨਹੀਂ ਪਰਚਾ ਹੁੰਦਾ?
ਦੇਖੋ ਜੀ, ਤੁਹਾਨੂੰ ਦਿਖਾਈ ਦਿੱਤਾ ਜਿਹੜਾ ਕਾਲੀ ਮਾਤਾ ਦੀ ਫੋਟੋ ਹੈ, ਉਹਦੇ ਉੱਪਰ ਪੋਟੀ ਕੀਤੀ ਹੋਈ ਹੈ ਕੁੱਤਿਆਂ ਨੇ। ਆਹ ਸਾਰੀ ਪੋਟੀ ਪਈ ਹੈ ਜੀ। ਕਿੰਨੀ ਬੇਅਦਬੀ ਹੋ ਰਹੀ ਹੈ ਸਾਡੇ ਫੋਟੋਆਂ ਦੇ, ਸਾਡੀ ਹਿੰਦੂ ਧਰਮ ਦੇ ਨਾਲ। ਦੇਖੋ, ਪ੍ਰਸ਼ਾਸਨ ਨੂੰ ਇਹ ਚੀਜ਼ ਚਾਹੀਦਾ ਹੈ ਕਿ ਇਹਨਾਂ ਜਿਹੜੇ ਲੋਕਾਂ ਤੇ ਨੱਥ ਪਾਈ ਜਾਵੇ। ਨੱਥ ਪਾਣਗੇ, ਪਰਚੇ ਦਰਜ ਹੋਣਗੇ ਤੇ ਫਿਰ ਹਟਣਗੇ, ਓਨਾ ਤੱਕ ਲੋਕ ਨਹੀਂ ਹਟਦੇ।
ਇੱਕ ਵਾਰੀ ਸਾਫ਼ ਕਰਾਂਗੇ ਉਹ ਚੀਜ਼।
ਇੱਕ ਵਾਰੀ ਹੁਣ ਅਸੀਂ ਹੁਣ ਸਾਰੀ ਸਾਫ਼ ਕਰਾਂਗੇ, ਸਾਫ਼ ਕਰਕੇ ਅਸੀਂ ਇਹਨੂੰ ਟੋਭੇ ਵਿੱਚ ਪੱਟ ਕੇ ਟੋਭਾ ਉੱਪਰ ਫੋਟੋਆਂ ਧਰਾਂਗੇ ਜੀ, ਉਹਦੇ ਵਿੱਚ ਦੱਬਾਂਗੇ, ਠੀਕ ਹੈ। ਇੱਕ ਵਾਰੀ ਅਸੀਂ ਪੂਰੀ ਸਫਾਈ ਕਰਾਂਗੇ ਇੱਕ ਦਿਨ ਲਾ ਕੇ ਇਹਦਾ। ਦੇਖੋ ਜੀ, ਤੁਸੀਂ ਆਪ ਹੀ ਇੱਧਰ ਵੀ ਦਿਖਾਉਂਦਾ ਤੁਹਾਨੂੰ, ਇੱਧਰ ਵੀ ਦੇਖੋ।
ਕੁਦਰਤ ਤਾਂ ਹੀ ਇਹੋ ਜਿਹੇ ਕੰਮ ਕਰੀ ਜਾਂਦੀ ਲੋਕਾਂ ਨਾਲ ਫਿਰ।
ਗੁੱਸਾ ਵੀ।
ਆ ਰਿਹਾ, ਪਰ ਕੁਛ
ਆਹ
ਜਿਹੋ ਜਿਹਾ ਲੋਕ ਕਰ ਰਹੇ।
ਕਰ ਨਹੀਂ ਸਕਦੇ।
ਗਣੇਸ਼ ਜੀ ਦੀ ਫੋਟੋ ਦੇਖੋ ਜੀ।
ਆ ਦੇਖੋ, ਪਤਾ ਨਹੀਂ ਕਿੰਨੀ ਪੁਰਾਣੀ, ਕੀ ਮੈਨੂੰ ਸਮਝ।
ਪਹਿਲਾਂ ਅਸੀਂ ਇੱਥੋਂ ਸਫਾਈ ਵੀ ਕੀਤੀ ਹੈ ਜੀ ਸਾਰੀ। ਪਹਿਲਾਂ ਅਸੀਂ ਇੱਥੇ ਸਫਾਈ ਵੀ ਕਰਕੇ ਸਾਡੇ ਆਪਣੇ ਸਾਰੇ ਮੈਂਬਰ ਜੋ ਕਿ ਟੋਭਾ ਪੱਟ ਕੇ ਅਸੀਂ ਇੱਥੇ ਫੋਟੋ ਵੀ ਦੱਬੀ ਹੈ ਤੇ ਇੱਥੇ ਫੇਰ ਵੀ ਲੋਕਾਂ, ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਜੀ।
ਆ ਦੇਖੋ ਜੀ, ਇੱਧਰ ਮਾਰਿਓ ਪ੍ਰਧਾਨ ਜੀ ਮਾੜਾ ਜਿਹਾ।
ਆਹ ਦੇਖੋ ਇੱਥੇ ਮੰਦਿਰ ਪਏ ਵੱਡੇ ਵੱਡੇ।
ਸਾਡੇ ਨਾਲ ਪ੍ਰਧਾਨ ਜੀ ਵੀ ਜੁੜੇ ਹੋਏ ਨੇ, ਆਪਣੇ
ਓਹੋ, ਦੇਖੋ ਦੇਖੋ।
ਮਿਊਜ਼ਿਕ ਯੂਨੀਅਨ ਦੇ ਪ੍ਰਧਾਨ ਨੇ, ਉਹ ਵੀਡੀਓ ਬਣਾ ਰਹੇ ਨੇ ਸਾਡੀ। ਉਹ ਬਹੁਤ ਬੁਰਾ ਹਾਲ ਆ ਭਰਾਵੋ। ਹਿੰਦੂ ਜਗਤ ਨੂੰ ਮੈਂ ਕਹਿੰਨੀ ਆ ਕਿ ਜਾਗਣ ਦੀ ਜ਼ਰੂਰਤ ਹੈ।
ਦੇਖੋ ਜੀ, ਮੈਂ ਇੱਕ ਹਿੰਦੂ, ਜਿਹੜੇ ਹਿੰਦੂ ਲੀਡਰ ਆਪਣੇ ਵੱਡੇ ਵੱਡੇ ਹਿੰਦੂ ਲੀਡਰ ਬੈਠੇ ਆ, ਉਹਨਾਂ ਕੋਲ ਹੈਗੀਆਂ ਸਿਕਿਉਰਟੀਆਂ ਜੀ, ਉਹ ਬੈਠੇ ਚੁੱਪ ਕਰਕੇ। ਸਿਕਿਉਰਟੀਆਂ ਦੇ ਲਾਲਚ ਵਿੱਚ ਨਾ ਆਓ ਜੀ, ਸਿਕਿਉਰਟੀਆਂ ਨਹੀਂ, ਤੁਸੀਂ ਜੇ ਹਿੰਦੂ ਧਰਮ ਪਿੱਛੇ ਕੰਮ ਕਰਦੇ ਹੋ ਨਾ, ਤੇ ਆਹ ਦੇਖੋ ਕੀ ਕੁਛ ਹੋ ਰਿਹਾ, ਇਹਨਾਂ ਨੂੰ ਰੋਕੋ।
ਸਿਕਿਉਰਿਟੀ ਦਾ ਫਾਇਦਾ ਤਾਂ ਜੇ ਤੁਸੀਂ ਇਹਨਾਂ ਦੀ ਰੱਖਿਆ ਕਰੋ, ਇਹ ਚੀਜ਼ ਦੀ ਰੱਖਿਆ ਕਰੋ, ਹਿੰਦੂ ਧਰਮ ਦੀ ਰੱਖਿਆ ਕਰੋ, ਮੂਰਤੀਆਂ ਦੀ ਰੱਖਿਆ ਕਰੋ, ਫੇਰ ਤੁਹਾਡਾ ਸਿਕਿਉਰਿਟੀ ਨਾਲ, ਸਿਕਿਉਰਿਟੀਆਂ ਲੈ ਕੇ ਏਸੀਆਂ ਦੇ ਵਿੱਚ ਬਹਿਣ ਦਾ ਕੋਈ ਫਾਇਦਾ ਨਹੀਂ ਹੈਗਾ ਭਰਾਵੋ, ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਚੀਜ਼ਾਂ ਨੂੰ ਕਵਰ ਕਰਾਓ ਜਿੰਨੇ ਵੀ ਹਿੰਦੂ ਲੀਡਰ ਨੇ ਵੱਡੇ। ਸੋ ਮੇਰੀ ਵੀਡੀਓ ਜਿੱਥੇ ਤੱਕ ਜਾਂਦੀ ਹੈ, ਮੇਰੀ ਵੀਡੀਓ ਪਹੁੰਚਾਈ ਜਾਵੇ ਉਹਨਾਂ ਤੱਕ ਕਿ ਇਸ ਚੀਜ਼ ਨੂੰ ਕਾਬੂ ਕਰਾਇਆ ਜਾਵੇ।
ਜਿੰਨਾ ਕੋਲ ਸਿਕਿਉਰਟੀਆਂ ਜੀ, ਉਹ ਤਾਂ ਬਾਹਰ ਵੀ ਨਹੀਂ ਨਿਕਲਦੇ ਪ੍ਰਧਾਨ ਜੀ, ਉਹ ਤਾਂ ਆਪਦਾ ਅੰਦਰ ਬੈਠੇ ਰਹਿੰਦੇ ਆ। ਜਿਹੜੇ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨੂੰ ਝੰਡਾ ਜਗਾਰਿਆਂ ਦੇ ਆ, ਲਾਓ ਜੀ ਸਾਡੇ ਪਿੱਛੇ ਜੈਕਾਰੇ। ਜੈਕਾਰੇ ਤੇ ਜਦੋਂ ਬੰਦਾ ਕੰਮ ਕਰਦਾ ਜੀ, ਆਪ ਮਨੋਂ ਤਨੋਂ ਕਰਦਾ ਹਿੰਦੂ ਧਰਮ ਪਿੱਛੇ। ਬਟ ਕੀ ਆ, ਦੇਖੋ ਹੁਣ ਅਸੀਂ ਇਹ ਚੀਜ਼ ਦਾ ਮੁੱਦਾ ਚੱਕਿਆ, ਹੁਣ ਅਸੀਂ ਵੀਡੀਓ ਪਾਵਾਂਗੇ, ਕਿਸੇ ਹਿੰਦੂ ਲੀਡਰ ਨੇ ਕਮੈਂਟ ਨਹੀਂ ਕਰਨਾ ਜੀ, ਕੋਈ ਨਹੀਂ ਬੋਲਦਾ।
ਨਾ ਜੀ ਨਾ, ਕੋਈ ਮਤਲਬ ਨਹੀਂ, ਕਿਉਂਕਿ ਆਉਣਾ ਕੋਈ ਸਾਹਮਣੇ
ਫਿਰ ਹਿੰਦੂ ਲੀਡਰ, ਜੇ ਹਿੰਦੂ ਲੀਡਰ ਕਰ ਜੀ ਜੋ ਬੰਦੇ।
ਡਰ ਲੱਗਦਾ, ਮੌਤ ਤੋਂ ਡਰ ਲੱਗਦਾ ਵੀ ਸਾਨੂੰ ਕੋਈ ਹੋਰ ਨਾ ਚੱਕਦੇ, ਹੋਰ ਨਾ ਕਰਦੇ, ਅਸੀਂ ਨਹੀਂ ਆ ਸਕਦੇ। ਅਸੀਂ ਤਾਂ ਦੇਖੋ ਭਰਾਵੋ, ਅਸੀਂ ਤਾਂ ਮਾਮੂਲੀ ਜਿਹੇ ਬੰਦੇ ਆ, ਨਾਰਮਲ ਜਿਹੇ, ਸਿਰਫ ਆਪਣੇ ਧਰਮ ਦੇ ਲਈ, ਆਪਣੀਆਂ ਮੂਰਤੀਆਂ ਦੇ ਲਈ ਅਸੀਂ ਕਹਿ ਰਹੇ ਆ। ਸਾਨੂੰ ਕੋਈ ਕਿਸੇ ਨਾਲ ਕੋਈ ਲੈਣ ਦੇਣ ਨੀ ਗਾ। ਜਿੰਨੇ ਵੱਡੇ ਹਿੰਦੂ ਲੀਡਰ ਨੇ ਉਹ ਕਰ ਸਕਦੇ ਨੇ, ਚੀਜ਼ਾਂ ਨੂੰ ਕਵਰ ਕਰ ਸਕਦੇ ਨੇ, ਕਰਵਾ ਸਕਦੇ ਨੇ, ਮੋਦੀ ਜੀ ਤੋਂ ਕਾਨੂੰਨ ਪਾਸ ਕਰਾ ਸਕਦੇ ਨੇ ਇਸ ਚੀਜ਼ ਦਾ ਕਿ ਜੇ ਕੋਈ ਫੜਿਆ ਜਾਵੇ ਤਾਂ ਕਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਪ੍ਰਧਾਨ ਜੀ, ਕਿਉਂ ਨਹੀਂ ਕਾਰਵਾਈ ਹੁੰਦੀ ਹੈ?
ਉਹ ਨਹੀਂ ਹੁੰਦੀ। ਪਾ ਦੇਖੋ, ਇੱਧਰ ਦੇਖੋ,
ਆ ਮੈਂ ਪੁਲਿਸ ਫੜੀ ਜੀ, ਕਾਰਵਾਈ ਹੁੰਦੀ ਹੈ?
ਹੁੰਦੀ ਆ, ਪਰ ਇੱਥੇ ਨਹੀਂ ਪ੍ਰਸ਼ਾਸਨ ਕੁਛ ਕਰ ਰਿਹਾ। ਹਾਂ, ਇਸ ਕਰਕੇ ਮੈਂ ਉਹੀ ਕਹਿ ਰਹੀ
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ, ਹੈ ਤਾਂ ਪ੍ਰਸ਼ਾਸਨ ਦੀ ਗੱਲ ਸਾਰੀ, ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ। ਜੇ ਪ੍ਰਸ਼ਾਸਨ ਇਹਦੇ ਉੱਪਰ ਕਾਨੂੰਨੀ ਕਾਰਵਾਈ ਕਰੇ, ਬੰਦੇ ਫੜ ਕੇ ਅੰਦਰ ਤੁੰਨੇ ਇੱਕ ਦੋ ਦਿਨ, ਉਸ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਊਗੀ। ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਜੀ ਨੂੰ, ਪ੍ਰਸ਼ਾਸਨ ਦੇਖੋ, ਨਾਲ ਪ੍ਰਸ਼ਾਸਨ ਦਾ ਇੱਕ ਨਾਕਾ ਵੀ ਹੈ ਪੁਲਿਸ ਪ੍ਰਸ਼ਾਸਨ ਦਾ, 24 ਘੰਟੇ ਇੱਥੇ ਪੁਲਿਸ ਤੈਨਾਤ ਰਹਿੰਦੀ ਹੈ PCR ਦੀ, ਫੇਰ ਵੀ ਲੋਕ ਟਲਦੇ ਨਾ, ਪੁਲਿਸ ਰੋਕਦੀ ਹੈ ਇਹਨਾਂ ਨੂੰ।
ਆ, ਨਾਲ ਹੀ ਹੈ ਜੀ ਇੱਥੇ ਸਾਹਮਣੇ ਦੇਖੋ।
ਠੀਕ ਹੈ ਜੀ, ਸਾਨੂੰ ਜੋ ਪਹਿਲਾਂ ਵੀ ਅਸੀਂ ਪਿਛਲੇ ਪਾਸੇ ਇੱਥੇ ਪਹਿਲਾਂ ਫੋਟੋਆਂ ਰੱਖੀਆਂ ਗਈਆਂ ਸੀ, ਉਹ ਵੀ ਅਸੀਂ ਦੱਬੀਆਂ ਸੀਗੀਆਂ, ਅਸੀਂ ਉਹ ਅਗਨੀ ਭੇਟ ਨਹੀਂ ਕੀਤੀਆਂ। ਜੋ ਅਗਨੀ ਭੇਟ ਕਰਦੇ ਆ, ਕੋਈ ਮੁੱਦਾ ਬਣ ਸਕਦਾ।
ਠੀਕ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਆ, ਜਿਹੜੇ ਲੋਕ ਆ ਜਾਂ ਕੰਮ ਕਰਦੇ ਆ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਇਹਨਾਂ ਨੂੰ ਰੋਕਿਆ ਜਾਵੇ। ਇਹ ਸਾਡੀ ਹਿੰਦੂਆਂ ਦੀਆਂ ਦੇਵੀ ਦੇਵਤਿਆਂ ਨੂੰ ਠੇਸ ਪਹੁੰਚਾ ਰਹੇ ਆ। ਇਹ ਚੀਜ਼ ਦੇਖੋ, ਇੱਥੇ ਕਿੰਨਾ ਕੁਛ ਲੋਕਾਂ ਦਾ ਨਾ ਜੀ ਗੰਦ ਪਿਆ, ਉਹਦੀ ਫੋਟੋਆਂ ਪਈਆਂ ਸਾਡੀ ਦੇਵਤੇ ਦੀਆਂ। ਇਹ ਤਾਂ ਮਾੜੀ ਗੱਲ ਹੈ ਨਾ ਜੀ ਕਿ ਲੋਕ ਜੇ ਕੋਈ ਨਹੀਂ ਪੂਜਾ ਕਰਨੀ, ਤੁਸੀਂ ਕਿਉਂ ਫੋਟੋਆਂ ਲੈ ਕੇ ਜਾਂਦੇ ਹੋ, ਕਿਉਂ ਇੱਥੇ ਰੱਖਦੇ ਹੋ? ਪਰ ਇਹ ਲੋਕ ਬਾਜ਼ ਨਹੀਂ ਆਉਂਦੇ। ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਮੈਂ ਕਿ ਪ੍ਰਸ਼ਾਸਨ ਇਸ ਵੱਲ ਵੀ ਧਿਆਨ ਦੇਵੇ। ਦੇਖੋ, ਪ੍ਰਸ਼ਾਸਨ ਉਹ ਸਾਰੀ ਗੱਲਾਂ ਦਾ ਧਿਆਨ ਰੱਖਦਾ ਹੈ। ਜੇ ਕਿਸੇ ਨੇ ਬੇਅਦਬੀ ਨਹੀਂ ਕੀਤੀ, ਫੇਰ ਵੀ ਪੁਲਿਸ ਪਰਚਾ ਦੇ ਜਾਂਦੀ ਹੈ। ਜੇ ਹੁਣ ਕਰ ਰਹੇ ਆ ਲੋਕ, ਦੇਖੋ ਤੁਹਾਡੇ ਸਾਹਮਣੇ ਹੀ ਹੈ, ਤੇ ਪੁਲਿਸ ਹੁਣ ਕਿਉਂ ਨਹੀਂ ਰੋਕਦੀ ਇਹਨਾਂ ਨੂੰ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਹਿੰਦੂ ਧਰਮ ਦੀ ਐਡੀ ਵੱਡੀ ਬੇਅਦਬੀ ਹੋ ਰਹੀ ਹੈ, ਜਿਹਦੇ ਵਿੱਚ ਇਸ ਦਾ ਕੋਈ ਧਿਆਨ ਨਹੀਂ ਜਾਂਦਾ। ਇਸ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤਾਂ ਕਿ ਹਰ ਇੱਕ ਹਿੰਦੂ ਦੇ ਕੋਲੇ ਪਹੁੰਚ ਸਕੇ ਔਰ ਜਿਹੜੇ ਇਹ ਬੇਅਦਬੀ ਕਰਦੇ ਆ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਨੂੰ ਨੱਥ ਪਾਈ ਜਾਵੇ ਇਹੋ ਜਿਹੇ ਲੋਕਾਂ ਨੂੰ, ਜਿਹੜੇ ਕਿ ਸਾਡੇ ਦੇਵੀ ਦੇਵਤੇ, ਦੇਖੋ, ਮੰਦਰਾਂ ਨੂੰ ਪੂਜ ਕੇ ਕਮ ਸੇ ਕਮ ਇਹਨਾਂ ਨੂੰ ਤੁਸੀਂ ਅਗਨੀ ਭੇਟ ਕਰ ਸਕਦੇ ਹੋ, ਆਪਣੇ ਘਰ ਵਿੱਚ ਅਗਨੀ ਭੇਟ ਕਰਕੇ ਇਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ, ਹਨਾ। ਤੇ ਦੇਖੋ ਕਿ ਮੈਨੂੰ ਤਾਂ ਇਹ ਦੁੱਖ ਹੋ ਰਿਹਾ ਕਿ ਦੇਖੋ, ਹਾਰ ਜੋ ਆਪਾਂ ਗਲਾਂ ਦੇ ਵਿੱਚ ਪਾਉਂਦੇ ਆ ਦੇਵੀ ਦੇਵਤਿਆਂ ਦੇ ਪੂਜਾ ਕਰਕੇ, ਸਾਰੇ ਗੰਦ ਦੇ ਵਿੱਚ ਸਿੱਟੇ ਹੋਏ ਨੇ। ਸੋ ਮੈਂ ਇਹ ਕਹਿਣਾ ਚਾਹੂੰਗੀ, ਇਹੋ ਜਿਹੇ ਲੋਕਾਂ ਦੇ ਉੱਤੇ ਨੱਥ ਪਾਈ ਜਾਵੇ, ਇਹਨਾਂ ਨੂੰ ਖਿੱਚਿਆ ਜਾਵੇ ਔਰ ਇੱਥੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦੀ ਜਾਵੇ ਗੱਲ ਕਿ ਜੇ ਸਿਰਫ ਚਾਰ ਕਦਮ ਚੱਲ ਕੇ ਹੈ ਜੀ, ਕੋਈ ਧਿਆਨ ਨਹੀਂ, ਕੋਈ ਸਿੱਟ ਕੇ ਜਾ ਰਿਹਾ, ਕੋਈ ਕੁਛ ਕਰਕੇ ਜਾ ਰਿਹਾ। ਧਰਮ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ, ਸਭ ਧਰਮਾਂ ਦਾ ਅਦਬ ਕਰਨਾ ਚਾਹੀਦਾ। ਸੋ ਕਿ ਸਾਡੇ ਹਿੰਦੂ ਧਰਮ ਦਾ ਅਦਬ ਨਹੀਂ ਕੀਤਾ ਜਾਂਦਾ। ਤੇ ਸੋ ਮੈਂ ਰਿਕਵੈਸਟ ਕਰਦੀ ਹਾਂ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਹਰ ਇੱਕ ਹਿੰਦੂ ਦੀ ਅੱਖ ਦੇ ਵਿੱਚ ਜਾ ਕੇ ਇਹ ਵੀਡੀਓ ਵੱਜੇ ਔਰ ਸਾਡੇ ਸ਼ਬਦ ਨੇ ਜਿਹੜੇ ਉਹਨਾਂ ਕੰਨਾਂ ਵਿੱਚ ਜਾ ਕੇ ਵੱਜਣ, ਤਾਂ ਕਿ ਪ੍ਰਸ਼ਾਸਨ ਰੋਕ ਕਰ ਸਕੇ। ਔਰ ਅਸੀਂ ਜਿੱਥੋਂ ਤੱਕ ਹੋ ਸਕੇ ਅਸੀਂ ਉੱਪਰ ਤੱਕ ਜਾਵਾਂਗੇ ਇਸ ਚੀਜ਼ ਨੂੰ ਰੋਕਣ ਦੇ ਲਈ। ਅਗਰ ਸਾਡੇ ਕੋਈ ਡਿੱਕੇ ਚੜ੍ਹ ਗਿਆ ਤਾਂ ਅਸੀਂ ਇੱਥੇ ਡਿਊਟੀ ਵੀ ਲਾ ਕੇ ਜਾਵਾਂਗੇ। ਸਾਡੇ ਡਿੱਕੇ ਚੜ੍ਹ ਗਿਆ ਜਾਂ ਕੋਈ ਮਤਲਬ ਕਿ ਇੱਥੇ ਕੋਈ ਮੂਰਤੀ ਸਿੱਟਦਾ, ਮੰਦਰ ਸਿੱਟਦਾ, ਅਸੀਂ ਉਹਦੇ ਨਾਲ ਉਹ ਕਰਾਂਗੇ ਜਿਹੜੀ ਕਿਸੇ ਨੇ ਨਾ ਕੀਤੀ ਹੋਵੇ ਔਰ ਉਸ ਨੂੰ ਜੋ ਅਸੀਂ ਬਣਦੀ ਕਾਰਵਾਈ ਕਰਾਵਾਂਗੇ, ਜੋ ਤੇ ਬਣੂਗੀ। ਅਸੀਂ ਇਹ ਨਹੀਂ, ਉਸ ਨੂੰ ਛੱਡਾਂਗੇ ਨਹੀਂ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਇੰਨੀ ਵੱਡੀ ਦੇਵੀ ਤਰਲੋਕੀ ਨਾਥ, ਦੁਨੀਆ ਦੇ ਐਡੇ ਵੱਡੇ ਮਾਲਕ ਸ਼ਿਵ ਭੋਲੇ ਦੀਆਂ ਫੋਟੋਆਂ ਪਈਆਂ, ਦੇਖੋ ਇੱਥੇ ਕਿਵੇਂ ਹੈ। ਉਹ ਬਾਲਾ ਜੀ ਬਾਲਾ ਜੀ ਕਰਦੇ ਆ, ਮੰਦਰਾਂ 'ਚ ਜਾਂਦੇ ਆ, ਘੰਟੀਆਂ ਵਜਾਉਂਦੇ ਹੈਗੇ। ਸੋ ਐਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਦਿਲ ਤੇ ਠੇਸ ਵੱਜ ਰਹੀ ਹੈ ਕਿ ਸਾਡੇ ਧਰਮ ਨੂੰ ਕਿਸ ਤਰ੍ਹਾਂ ਗੰਦਗੀ ਦੇ ਵਿੱਚ ਸਿੱਟਿਆ ਜਾ ਰਿਹਾ ਹੈਗਾ।
ਹਾਂਜੀ, ਅਸੀਂ ਜੋ ਕਿ ਹੁਣ ਪੁਲਿਸ ਨਾਲ ਗੱਲਬਾਤ ਕੀਤੀ, ਜੇ ਪੁਲਿਸ ਜੋ ਕਿ ਇੱਥੇ ਜਿਹੜੇ ਨਾਕੇ ਤੇ ਮੌਜੂਦ ਪਵਨ ਕੁਮਾਰ ਐਸਆਈ ਜੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਕਿ ਇਹ ਨਹਿਰ ਤੋਂ ਪਿੱਛੋਂ ਤੋਂ ਲੈ ਕੇ ਅੱਗੇ ਤੱਕ ਜੋ ਕਿ ਇਹ ਫੋਟੋਆਂ ਹੀ ਪਈਆਂ, ਉਹਨਾਂ ਦਾ ਕਹਿਣਾ ਕਿ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਬੈਠਦੇ ਰਹੋ, ਉਹਨਾਂ ਦਾ ਕਹਿਣਾ ਕਿ ਅਸੀਂ ਬੈਠ ਨਹੀਂ ਦੇ ਸਕਦੇ, ਜੋ ਕਿ
ਐਸਐਸਪੀ ਸਾਹਿਬ ਜਾਂ ਡੀਸੀ ਸਾਹਿਬ।
ਡੀਐਸਪੀ ਸਾਹਿਬ ਸਾਡੀ ਅਫਸਰ ਬਾਈਟ ਦੇ ਸਕਦੇ ਆ, ਸਾਨੂੰ ਰੋਕਿਆ ਗਿਆ ਹੈ, ਜੋ ਕਿ ਪ੍ਰਸ਼ਾਸਨ ਹੀ ਇਹ ਚੀਜ਼ ਗੱਲ ਕਹਿ ਰਿਹਾ ਕਿ ਉੱਪਰੋਂ ਪਿੱਛੋਂ ਤੋਂ ਲੈ ਕੇ ਨਹਿਰ ਤੋਂ ਲੈ ਕੇ ਇੱਥੋਂ ਤੱਕ ਫੋਟੋਆਂ ਹੀ ਪਈਆਂ, ਤੇ ਇਹਨਾਂ ਦਾ ਕਹਿਣਾ ਕੀ ਹੈ ਕਿ ਹੁਣ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ।
ਉਹਨਾਂ ਨੇ ਇੱਕ ਛੋਟਾ ਜਿਹਾ ਬਿਆਨ ਦਿੱਤਾ, ਕਹਿੰਦੇ ਵੀ ਜਿਹੜੇ ਇਹ ਚੀਜ਼ ਨੂੰ ਮੰਨਦੇ ਆ ਉਹੀ ਇਹ ਚੀਜ਼ ਕਰਦੇ ਨੇ, ਫਿਰ ਉਹ ਮੰਨਦੇ ਨਹੀਂ ਹੈਗੇ, ਉਹ ਤਾਂ ਇੱਕ ਪਖੰਡਬਾਜ਼ੀ ਦੇ ਤੌਰ ਤੇ ਤੁਰੇ ਹੋਏ ਨੇ। ਨਵੀਆਂ ਫੋਟੋਆਂ ਲਿਆਓ, ਪੁਰਾਣੀਆਂ ਸੁੱਟੋ। ਪੁਰਾਣੀ ਨੂੰ ਚੀਜ਼ ਨੂੰ ਸਮਝਣ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਦੇਰ ਲੱਗ ਰਹੀ ਹੈ ਕਿ ਹੈ ਤਾਂ ਰੱਬ ਹੀ ਹੈ ਨਾ, ਕਿਉਂ ਇੰਨੀਆਂ ਫੋਟੋਆਂ ਤੁਸੀਂ ਖਰੀਦਦੇ ਹੋ? ਤੇ ਅਸੀਂ ਆ ਚੌਕੀ ਦੇ ਸਾਹਮਣੇ ਖੜੇ ਆ, ਜਾਂ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਇਹਦੀ ਵਾਈਟ ਦੇਣਗੇ, ਸੋ ਹੋ ਸਕਿਆ ਅਸੀਂ ਉਹਨਾਂ ਤੱਕ ਵੀ ਪਹੁੰਚਾਂਗੇ ਔਰ ਪਹੁੰਚ ਕੇ ਇਸ ਗੱਲ ਦੇ ਮੁੱਦੇ ਨੂੰ ਜਿੱਥੇ ਤੱਕ ਹੋ ਸਕਿਆ ਅਸੀਂ ਮੰਗ ਪੱਤਰ ਦੇਵਾਂਗੇ ਵੀ ਇਹ ਚੀਜ਼ਾਂ ਨੂੰ ਰੋਕਿਆ। ਬਠਿੰਡਾ ਦੇ ਵਿੱਚ ਕੋਈ ਵੀ ਅਗਰ ਜਾਂ ਕਿਸੇ ਪੰਜਾਬ ਦੇ ਵਿੱਚ ਕਿਸੇ ਕੋਈ ਵੀ ਕਰਦਾ, ਕੋਈ ਐਸਾ ਕਾਨੂੰਨ ਹੋਵੇ ਜਿਹੜਾ ਕਿ ਨਾਲ ਦੀ ਨਾਲ ਫੜ ਕੇ ਉਹਨਾਂ ਤੇ ਪਰਚਾ ਹੋਵੇ। ਪਰ ਹੈ ਕਾਨੂੰਨ ਹੈ, ਪਰ ਫੜਦਾ ਨਹੀਂ ਕੋਈ, ਫੜਿਆ ਨਹੀਂ ਜਾਂਦਾ, ਰਾਤ ਨੂੰ ਕਰ ਜਾਂਦੇ ਲੋਕ।
ਦੇਖੋ, ਪੁਲਿਸ ਜਿਹੜੀ ਇੱਥੇ ਤੈਨਾਤ ਰਹਿੰਦੀ 24 ਘੰਟੇ, ਉਹਨਾਂ ਦਾ ਕਹਿਣਾ ਕਿ ਅਸੀਂ ਇੱਥੇ ਨਹੀਂ ਰਹਿੰਦੇ, ਸਾਡੇ ਤਾਂ ਨਾਕੇ ਲੱਗੇ ਹੋਏ ਆ।
ਨਾਕੇ ਲੱਗੇ ਹੋਏ ਨੇ।
ਦੇਖੋ ਜੀ, ਫਿਰ ਇੱਥੇ ਜਿਹੜੀ ਇਹਨਾਂ ਨੇ ਇੱਕ ਨਾਕਾ ਪੋਸਟ ਬਣਾਈ ਹੋਈ ਹੈ, ਫਿਰ ਇੱਥੇ ਖੜਨ ਫਿਰ ਬਣਾਉਣ ਦੀ ਤਾਂ ਲੋੜ ਹੀ ਨਹੀਂ ਸੀਗੀ, ਫਿਰ ਕਿਉਂ ਬਣਾਈ ਹੋਈ ਹੈ? ਜੇ ਉੱਥੇ ਮੁਲਾਜ਼ਮ ਨਹੀਂ ਖੜਦਾ, ਉਹਨਾਂ ਨੂੰ ਪਤਾ ਹੀ ਨਹੀਂ ਕੀ ਕੁਝ ਹੋ ਰਿਹਾ ਇੱਥੇ, ਫਿਰ ਇਸ ਦੇ ਹਿਸਾਬ ਨਾਲ ਤਾਂ ਕਾਨੂੰਨ ਵਿਵਸਥਾ ਦਾ ਆਰਡਰ ਤੁਹਾਨੂੰ ਪਤਾ ਹੀ ਕੀ ਚੱਲੀ ਜਾਂਦਾ ਜੀ। ਫਿਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਤੋਂ ਹੀ ਮੰਗ ਕਰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਆਪਦੇ ਪ੍ਰਸ਼ਾਸਨ ਨੂੰ ਦੇਖੋ, ਉਹਨਾਂ ਨੂੰ ਕਹੋ ਜਿਹੜੀ ਆ ਕੁਝ ਹੋ ਰਿਹਾ ਇਹਨਾਂ ਨੂੰ ਸੁਧਾਰੋ।
ਮੈਂ ਵੀ ਐਸਐਸਪੀ ਸਾਹਿਬ ਬਠਿੰਡੇ ਜਿਹੜੇ ਉਹਨਾਂ ਨੂੰ ਰਿਕਵੈਸਟ ਕਰਦੀ ਹਾਂ ਕਿ ਜਿੰਨੇ ਵੀ ਨਹਿਰ ਦੇ ਕੰਢੇ ਦੇ ਉੱਤੇ ਚੀਜ਼ਾਂ ਸੁੱਟੀਆਂ ਹੋਈਆਂ ਨੇ, ਇਹਨਾਂ ਲੋਕਾਂ ਤੇ ਨੱਥ ਪਾਈ ਜਾਵੇ ਔਰ ਉਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ। ਜੈ ਸ਼੍ਰੀ ਰਾਮ ਜੀ।